ਤਰੇੜਾਂ ਜੀ ਆਈ ਹੋਈਆਂ। ਇਹ ਪੁਲ ਹੈਗਾ ਜੀ ਕੀਜ਼ ਹੋਟਲ ਦੇ ਕੋਲ ਵਾਲਾ, ਬੜੀ ਮਾੜੀ ਹਾਲਤ ਹੈ। ਤਰੇੜਾਂ ਆਈਆਂ ਹੋਈਆਂ, ਇੱਦਾਂ ਦੀਆਂ ਗਰਕਨੀਆਂ ਉਖੜੀ ਹੋਈਆਂ, ਰਿਸਕੀ ਕੰਮ ਹੈ ਬੜਾ, ਪ੍ਰਸ਼ਾਸਨ ਨੂੰ ਚਾਹੀਦਾ ਠੀਕ ਕਰਨ। ਹੁਣ ਤੁਸੀਂ ਦੇਖ ਸਕਦੇ ਹੋ ਇੱਥੋਂ ਗੱਡੀਆਂ ਜਿਹੜੀ ਲੰਘਦੀ ਪਈਆਂ। ਅੱਗੇ ਤੁਹਾਨੂੰ ਦਿਖਾਉਂਦੇ ਆ, ਮਿੱਟੀ ਜੀ ਹੈਗੀ ਹੈ, ਕਾਰਾਂ ਲੰਘਦੀ ਪਈਆਂ। ਆਹ ਦੇਖੋ ਕਿਵੇਂ ਜਿਹੜੀ ਗਰਕਨੀ ਹੈਗੀ ਆ ਉੱਠੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਪੈਦਲ ਚੱਲਣ ਵਾਲੇ ਨੂੰ ਔਖਾ ਹੋ ਸਕਦਾ। ਪ੍ਰਸ਼ਾਸਨ ਤੋਂ ਅਪੀਲ ਹੈ ਠੀਕ ਕੀਤਾ ਜਾਵੇ। ਗੱਡੀਆਂ ਆਂਦੀ ਪਈਆਂ। ਅੱਗੇ ਤੁਹਾਨੂੰ ਮਿੱਟੀ ਵੀ ਦਿਖਾਉਂਦੇ ਆ, ਜਿਹੜੀ ਮਿੱਟੀ ਹੋਈ ਪਈ ਹੈ, ਮਿੱਟੋ ਮਿੱਟੀ। ਆਹ ਤੁਸੀਂ ਦੇਖ ਸਕਦੇ ਹੋ ਤਰੇੜਾਂ ਜੀ ਆਈ ਹੋਈਆਂ। ਇਹ ਪੁਲ ਹੈਗਾ ਜੀ ਕੀਜ਼ ਹੋਟਲ ਦੇ ਕੋਲ ਵਾਲਾ, ਬੜੀ ਮਾੜੀ ਹਾਲਤ ਹੈ। ਤਰੇੜਾਂ ਆਈਆਂ ਹੋਈਆਂ, ਇੱਦਾਂ ਦੀਆਂ ਗਰਕਨੀਆਂ ਉਖੜੀ ਹੋਈਆਂ, ਰਿਸਕੀ ਕੰਮ ਹੈ ਬੜਾ, ਪ੍ਰਸ਼ਾਸਨ ਨੂੰ ਚਾਹੀਦਾ ਠੀਕ ਕਰਨ। ਆਹ ਤੁਸੀਂ ਦੇਖ ਸਕਦੇ ਹੋ ਲੋਕੀ ਇੱਥੋਂ ਲੰਘਦੇ ਪਏ ਨੇ। ਤੇ ਆਹ ਵੀ ਦੇਖੋ, ਇਹ ਵੀ ਕਿੱਦਾਂ ਨਿਕਲੀ ਹੋਈ ਹੈ। ਜਿਹੜੇ ਬੰਦੇ ਪੈਦਲ ਆਣਗੇ ਤੇ ਉਹਨਾਂ ਪੈਰ ਫਸ ਸਕਦਾ, ਐਕਸੀਡੈਂਟ ਦਾ ਖਤਰਾ ਹੋ ਸਕਦਾ, ਇਹਨੂੰ ਠੀਕ ਕੀਤਾ ਜਾਵੇ। ਆਹ ਦੇਖੋ ਜੀ, ਇਹ ਫੂਸ ਜਿਹਾ ਪਿਆ ਹੋਇਆ ਹੈ। ਹੁਣ ਇੱਥੇ ਪਤਾ ਨਹੀਂ ਲੱਗ ਰਿਹਾ ਇੱਥੇ ਕੋਈ ਢੱਕਣ ਹੈ ਜਾਂ ਨਹੀਂ ਹੈ। ਜਿਹੜਾ ਬੰਦਾ ਥੋੜ੍ਹਾ ਧਿਆਨ ਨਹੀਂ ਦੇਗਾ ਤੇ ਹੋ ਸਕਦਾ ਉਹਦਾ ਐਕਸੀਡੈਂਟ ਹੋ ਜਾਵੇ, ਇਸ ਤੇ ਵੀ ਧਿਆਨ ਦੇਣਾ ਚਾਹੀਦਾ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਆਹ ਤਰੇੜ ਜੀ ਆਈ ਹੋਈ ਹੈ। ਜ਼ਰੂਰ ਸਮਾਰਟ ਸਿਟੀ ਦੇ ਅੰਤਰਗਤ ਪੇਂਟਿੰਗ ਕੀਤੀ ਗਈ ਹੈ, ਪਰ ਇਸ ਨੂੰ ਠੀਕ ਕਰਨਾ ਚਾਹੀਦਾ ਹੈ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਢੱਕਣ ਜਿਹਾ ਉੱਠਿਆ ਹੋਇਆ ਹੈ। ਚਾਰ ਪੰਜ ਢੱਕਣ ਦਿਖਾਏ ਹੈ, ਸਾਰੇ ਉਖੜੇ ਹੋਏ ਨੇ। ਚਾਰ ਪੰਜ ਢੱਕਣ ਦਿਖਾਏ ਨੇ, ਸਾਰੇ ਉੱਠੇ ਹੋਏ ਨੇ, ਟੁੱਟਿਆ ਹੋਇਆ ਹੈ।